ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਇੱਕ ਤੋਂ 21, ਜਿਸ ਨੂੰ ਲਿਖਿਆ ਹੈ ਹਰਵਿੰਦਰ ਕੌਰ ਵਾਸਲ ਜੀ ਨੇ।
ਉਮੀਦ ਹੈ ਤੁਹਾਨੂੰ ਇਹ
ਕਹਾਣੀ ਜ਼ਰੂਰ ਪਸੰਦ ਆਵੇਗੀ। ਧੰਨ ਕੌਰ ਦੇ ਵਿਆਹ ਨੂੰ ਮਸਾਂ ਹੀ 5-6 ਕੁ ਸਾਲ ਹੋਏ ਸੀ ਕਿ ਉਸ ਦੇ ਘਰ ਵਾਲੇ ਨੂੰ ਧੁਰ ਦਰਗਾਹੋਂ ਸੱਦਾ ਆ ਗਿਆ ਅਤੇ ਉਸ ਨੂੰ ਜਹਾਨੋਂ ਕੂਚ ਕਰਨਾ ਪਿਆ। ਧੰਨ ਕੌਰ ਦੇ ਸੱਸ ਸਹੁਰਾ ਪਹਿਲਾਂ ਹੀ ਰੱਬ ਨੂੰ ਪਿਆਰੇ ਹੋ ਚੁੱਕੇ ਸਨ। ਧੰਨ ਕੌਰ ਕੋਲ ਇੱਕ ਕੁੜੀ 5 ਸਾਲਾਂ ਦੀ ਅਤੇ ਮੁੰਡਾ 2.5 ਸਾਲਾਂ ਦਾ ਸੀ ਹਲੇ। ਇੱਕ ਉਸਦਾ ਦਿਓਰ ਜੋ ਲੱਤਾਂ ਤੋਂ ਅਪਾਹਜ ਸੀ। ਖੇਡਣ ਖਾਣ ਦੀ ਉਮਰੇ ਹੀ ਧੰਨ ਕੌਰ ਨੂੰ ਜ਼ਿੰਦਗੀ ਦੀ ਮੁਹਾਰਨੀ ਪੜ੍ਹਨੀ ਪੈ ਗਈ। ਰੋਂਦੀ ਕੁਰਲਾਉਂਦੀ ਨੂੰ ਕੋਈ ਸੁਰਤ ਨਹੀਂ ਸੀ। ਸ਼ਰੀਕੇ ਵਾਲਿਆਂ ਨੇ ਰਲ ਮਿਲ ਕੇ ਜੈ ਸਿੰਘ ਦਾ ਸੰਸਕਾਰ ਤਾਂ ਕਰ ਦਿੱਤਾ। ਦਸਾਹੀ। ਪਹਿਲਾਂ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਸੀ ਤਾਂ 10 ਦਿਨਾਂ ਤੱਕ ਨਾ ਕੋਈ ਕੱਪੜੇ ਧੋਂਦਾ ਸੀ ਤੇ ਨਾ ਹੀ ਸਿਰ ਧੋਂਦਾ ਸੀ। 10ਵੇਂ ਦਿਨ ਨੂੰ ਦਸਾਹੀ ਕਿਹਾ ਜਾਂਦਾ ਸੀ। ਤੋਂ ਬਾਅਦ ਭੋਗ ਬਾਰੇ ਵਿਚਾਰ ਵਟਾਂਦਰਾ ਕਰਨ ਲੱਗੇ। ਸ਼ਰੀਕੇ ਵਾਲਿਆਂ ਨੇ ਵੱਡਾ ਕਰਨ 'ਤੇ ਜ਼ੋਰ ਦਿੱਤਾ। ਧੰਨ ਕੌਰ ਨੂੰ ਉਹਨਾਂ ਦੀ ਗੱਲ ਨਾਲ ਸਹਿਮਤ ਹੋਣਾ ਪਿਆ। ਵੱਡਾ ਕਰਨਾ ਤਾਂ ਹੁਣ ਪੈਸੇ ਟਕੇ ਦਾ ਇੰਤਜ਼ਾਮ ਵੀ ਕਰਨਾ ਸੀ। ਪਰ ਜਦੋਂ ਉਹ ਉੱਠ ਕੇ ਆਪਣੇ ਸੰਦੂਕ ਖੋਲ੍ਹਦੀ ਹੈ ਤਾਂ ਦੇਖਦੀ ਹੈ ਕਿ ਉਸਦਾ ਸਾਰਾ ਗਹਿਣਾ ਗੱਟਾ ਅਤੇ ਪੈਸਾ ਸਭ ਚੋਰੀ ਹੋ ਚੁੱਕਾ ਹੈ। ਕਹੇ ਤਾਂ ਹੁਣ ਕਿਸ ਨੂੰ ਕਹੇ। ਉੱਧਰੋਂ ਸ਼ਰੀਕ ਵੱਡਾ ਕਰਨ 'ਤੇ ਅੜੇ ਹੋਏ ਸਨ। ਕਹਿਣ ਕਿ ਅਸੀਂ ਨਹੀਂ ਖੱਲ 'ਚ ਖੜ੍ਹਨ ਦੇਣਾ। ਜੈ ਸਿੰਘ ਨੂੰ ਧੰਨ ਕੌਰ ਨੂੰ ਆਖਰ ਵੱਡਾ ਕਰਨ ਲਈ ਉਧਾਰ ਲੈਣਾ ਪਿਆ। ਬਾਅਦ ਵਿੱਚ ਜੋ ਉਸਦੇ ਪੇਕਿਆਂ ਨੇ ਉਤਾਰਿਆ। ਭੋਗ ਵਾਲੇ ਦਿਨ ਆ ਕੇ। ਇੱਕ ਸਾਲ ਧੰਨ ਕੌਰ ਨੇ ਜਿਵੇਂ ਕਿਵੇਂ ਲੰਘਾਇਆ। ਬਰਸੀ ਮੌਕੇ 'ਤੇ ਫੇਰ ਪਿੰਡ ਵਾਲਿਆਂ ਅਤੇ ਸ਼ਰੀਕੇ ਨੇ ਧੰਨ ਕੌਰ 'ਤੇ ਚਾਦਰ ਪਾਉਣ ਲਈ ਦਿਓਰ ਨੂੰ ਚੱਕ ਲਾ ਦਿੱਤੀ। ਪਰ ਉਹ ਹੁਣ ਸਭਨਾਂ ਨੂੰ ਕੋਰੀ ਨਾਂਹ ਕਰ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਦਿਓਰ ਨੂੰ ਰੋਟੀ ਪਾਣੀ ਸੇਵਾ ਸਭ ਕਰੂੰ, ਪਰ ਮੈਨੂੰ ਚਾਦਰ ਪਾਉਣੀ ਮਨਜ਼ੂਰ ਨਹੀਂ। ਇਸ ਗੱਲ ਦੀ ਖਾਰ ਖਾ ਕੇ ਉਸ ਦਾ ਦਿਓਰ ਘਰ ਛੱਡ ਕੇ ਕਿਸੇ ਗੁਰੂ ਘਰ ਚਲਾ ਗਿਆ। ਆਪਣੇ ਹਿੱਸੇ ਦੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਂ ਕਰ ਦਿੱਤੀ ਅਤੇ ਸਾਰੀ ਉਮਰ ਉੱਥੇ ਹੀ ਰਿਹਾ। ਧੰਨ ਕੌਰ ਨੇ ਜਿਵੇਂ ਤਿਵੇਂ ਵਕਤ ਨੂੰ ਧੱਕਾ ਦਿੱਤਾ। 4-5 ਸਾਲ ਕਦੇ ਪੇਕਿਆਂ ਕਦੇ ਆਪਣੇ ਘਰੇ ਬੱਚਿਆਂ ਨੂੰ ਪਾਲ ਰਹੀ ਸੀ। 5 ਸਾਲਾਂ ਬਾਅਦ ਉਸ ਦੀ ਧੀ ਵੀ 9 ਸਾਲਾਂ ਦੀ ਹੋ ਗਈ। ਖੂਹ ਵਿੱਚ ਡਿੱਗ ਕੇ ਉਸ ਦੀ ਮੌਤ ਹੋ ਗਈ।
ਮਾਂ ਪੁੱਤ ਦੋਨੋਂ ਰਹਿ ਗਏ। ਮੁੰਡੇ ਦੇ 7-8 ਸਾਲਾਂ ਦੇ ਹੋਣ 'ਤੇ ਧੰਨ ਕੌਰ ਨੇ ਆਪਣੇ ਘਰ ਰਹਿਣਾ ਸ਼ੁਰੂ ਕਰ ਦਿੱਤਾ। ਜ਼ਮੀਨ ਵਾਹੀ ਵਟਾਈ 'ਤੇ ਸ਼ਰੀਕਾਂ ਕੋਲ ਹੀ ਸੀ। ਉਸ ਵਿੱਚੋਂ ਵੀ ਜ਼ਿਆਦਾ ਕੁਝ ਉਸਦੇ ਹੱਥ ਨਹੀਂ ਸੀ ਆਉਂਦਾ। ਵਾਹੀ ਵਟਾਈ ਤਾਂ ਹੀ ਦੇਣੀ ਹੀ ਸੀ, ਸ਼ਰੀਕਾਂ ਦੀ ਤਾਂ ਅੱਖ ਜ਼ਮੀਨ 'ਤੇ ਹੀ ਸੀ। ਪਿੰਡ ਆ ਕੇ ਆਪਣੀ ਜ਼ਮੀਨ ਦੀ ਦੇਖ-ਰੇਖ ਆਪ ਕਰਨ ਲੱਗੀ ਅਤੇ ਇੱਕ ਦੋ ਮੱਝਾਂ ਰੱਖ ਕੇ ਮੁੜ ਤੋਂ ਆਪਣਾ ਘਰ ਬੰਨ੍ਹਣਾ ਸ਼ੁਰੂ ਕਰ ਦਿੱਤਾ। ਕਿਸੇ ਨੂੰ ਕਹਿ ਕਹਾ ਕੇ ਕਈ ਦਿਨਾਂ ਦੇ ਪੱਠੇ ਇਕੱਠੇ ਮੰਗਾ ਲੈਣੇ। ਕਈ ਵਾਰ ਉਸਦੇ ਭਰਾ ਆ ਕੇ ਇਕੱਠੇ ਸੁੱਕਾ ਅਨਾਜ ਦੇ ਜਾਂਦੇ ਅਤੇ ਉਸ ਨੂੰ ਕਿਸੇ ਵੀ ਚੀਜ਼ ਦੀ ਲਈ ਘਰੋਂ ਬਾਹਰ ਨਾ ਜਾਣਾ ਪਵੇ। ਇੱਕ ਦੋ ਸਾਲ ਇਵੇਂ ਹੀ ਲੰਘੇ। ਮੁੰਡਾ ਥੋੜ੍ਹਾ ਜਿਹਾ ਹੋਰ ਵੱਡਾ ਹੁੰਦਾ ਹੈ ਤਾਂ ਉਹ ਉਸ ਨੂੰ ਗੁਆਂਢੀ ਨਾਲ ਮੱਝਾਂ ਨੂੰ ਅੰਦਰ ਬਾਹਰ ਲੈਣ ਜਾਣ ਵਾਸਤੇ ਭੇਜਣਾ ਸ਼ੁਰੂ ਕਰ ਦਿੰਦੀ ਹੈ ਕਿ ਹੌਲੀ-ਹੌਲੀ ਕੰਮ ਕਰਨ ਸਿੱਖ ਜਾਊਗਾ। ਪਰ ਸ਼ਰੀਕਾਂ ਨੂੰ ਉਹ ਵੱਡਾ ਹੁੰਦਾ ਹੋਇਆ ਕੋਕੜੂ ਵਾਂਗੂ ਰੜਕਦਾ ਅਤੇ ਉਹਨਾਂ ਨੇ ਵੀ ਆਪਣੇ ਮੁੰਡਿਆਂ ਨੂੰ ਉਸ ਦੇ ਨਾਲ ਭੇਜਣਾ ਸ਼ੁਰੂ ਕਰ ਦਿੱਤਾ। ਉਹ ਵੀ ਖੁਸ਼ ਸੀ। ਉਸ ਨੂੰ ਹਾਣੀ ਮਿਲ ਗਏ ਸੀ ਖੇਡਣ ਨੂੰ। ਪਰ ਸ਼ਰੀਕੇ ਦੀ ਮਨਸ਼ਾ ਕੁਝ ਹੋਰ ਹੀ ਸੀ। ਉਹਨਾਂ ਨੇ ਆਪਣੇ ਮੁੰਡਿਆਂ ਨੂੰ ਸਿਖਾ ਕੇ ਕਿਹਾ ਕਿ ਖੇਲ-ਖੇਲ ਵਿੱਚ ਇਹ ਕੰਡਾ ਕੱਢਣਾ ਹੈ। ਇੱਕ ਦਿਨ ਉਸ ਨੂੰ ਕਿਹਾ ਕਿ ਆਪਾਂ ਅੱਜ ਨਦੀ ਵੱਲ ਮੱਝਾਂ ਲੈ ਕੇ ਜਾਣਾ ਹੈ। ਉਸ ਨੇ ਮਨ੍ਹਾ ਕਰ ਦਿੱਤਾ ਕਿ ਪਾਣੀ ਜ਼ਿਆਦਾ ਹੈ, ਮੈਨੂੰ ਤੈਰਨਾ ਨਹੀਂ ਆਉਂਦਾ। ਪਰ ਉਹ ਉਸ ਨੂੰ ਭਰੋਸੇ ਦਿੰਦਾ ਰਿਹਾ ਕਿ ਤੂੰ ਮੱਝ ਦੇ ਉੱਪਰ ਬੈਠ ਕੇ ਨਦੀ ਪਾਰ ਕਰ ਲਈਂ ਤੇ ਨਿਮਾਣੀ ਮੱਤ ਨਾਲ ਉਹਨਾਂ ਦੇ ਨਾਲ ਚੱਲ ਪਿਆ। ਸਾਰਿਆਂ ਨੇ ਮੱਝਾਂ ਨਦੀ ਵਿੱਚ ਵਾੜ ਕੇ ਉਸ ਨੂੰ ਇੱਕ ਮੱਝ ਦੀ ਪਿੱਠ 'ਤੇ ਬਿਠਾ ਦਿੱਤਾ ਅਤੇ ਆਪ ਵੀ ਬੈਠ ਗਏ। ਨਦੀ ਦੇ ਵਿਚਕਾਰ ਆ ਕੇ ਕਹਿੰਦੇ ਕਿ ਅਸੀਂ ਤਾਂ ਤੈਰਨ ਜਾਣਦੇ ਹਾਂ। ਆਪ ਛਾਲਾਂ ਮਾਰ ਕੇ ਉਸ ਨੂੰ ਮੱਝ ਦੇ ਉੱਪਰੋਂ ਧੱਕਾ ਦੇ ਕੇ ਨਦੀ ਵਿੱਚ ਸੁੱਟ ਦਿੰਦੇ ਨੇ। ਆਪ ਜਲਦੀ-ਜਲਦੀ ਨਾਲ ਕੰਢੇ 'ਤੇ ਆ ਕੇ ਆਪੋ ਆਪਣੇ ਘਰਾਂ ਨੂੰ ਭੱਜ ਜਾਂਦੇ ਨੇ। ਘਰ ਗਿਆਂ ਨੂੰ ਧੰਨ ਕੌਰ ਪੁੱਛਦੀ ਹੈ। ਉਸ ਨੂੰ ਕਹਿੰਦੇ ਨੇ ਕਿ ਉਹ ਪਿੱਛੇ ਆ ਰਿਹਾ ਹੈ ਤੇ ਆਪਣੇ ਘਰੇ ਚਲੇ ਗਏ। ਪਰ ਕਹਿੰਦੇ ਨੇ ਮਾਰਨ ਵਾਲੇ ਤੋਂ ਬਚਾਉਣ ਵਾਲਾ ਵੱਡਾ ਹੈ। ਉਸ ਦੇ ਹੱਥ ਵਿੱਚ ਮੱਝ ਦੀ ਪੂਛ ਆ ਜਾਂਦੀ ਹੈ, ਜਿਸ ਨਾਲ ਉਹ ਨਦੀ ਦੇ ਕੰਢੇ 'ਤੇ ਆ ਗਿਆ ਅਤੇ ਜਿਵੇਂ-ਜਿਵੇਂ ਆਪਣੇ ਘਰ ਆ ਗਿਆ। ਉੱਧਰ ਧੰਨ ਕੌਰ ਦਾ ਵੀ ਸਾਹ ਅਟਕਿਆ ਸੀ ਪੁੱਤਰ 'ਚ। ਉਹ ਉਸ ਨੂੰ ਦੱਸਦਾ ਹੈ ਕਿ ਉਹਨਾਂ ਨੇ ਮੈਨੂੰ ਧੱਕੇ ਨਾਲ ਨਦੀ ਵਿੱਚ ਸੁੱਟ ਦਿੱਤਾ, ਪਰ ਉਹ ਤਾਂ ਸਾਫ਼ ਮੁੱਕਰ ਗਏ ਕਿ ਇਹ ਆਪ ਹੀ ਉੱਧਰ ਗਿਆ ਸੀ, ਅਸੀਂ ਤਾਂ ਪਹਿਲਾਂ ਹੀ ਆ ਗਏ ਸੀ। ਧੰਨ ਕੌਰ ਵੀ ਗੱਲ ਨੂੰ ਜ਼ਿਆਦਾ ਨਾ ਵਧਾਉਂਦੇ ਹੋਏ ਆਪਣੇ ਘਰ ਚਲੀ ਜਾਂਦੀ ਹੈ। ਉਸ ਨੂੰ ਪਤਾ ਹੈ ਕਿ ਇਕੱਲੀ ਕਹਿਰੀ ਹੈ ਉਹ, ਛੋਟਾ ਹੋਣ ਕਰਕੇ ਇਕੱਲਾ ਵੀ ਨਹੀਂ ਭੇਜ ਸਕਦੀ। ਫਿਰ ਹਰ ਰੋਜ਼ ਉਹਨਾਂ ਨਾਲ ਹੀ ਮੱਝਾਂ ਲੈ ਕੇ ਜਾਂਦਾ ਰਿਹਾ ਅਤੇ 6 ਮਹੀਨੇ ਮਗਰੋਂ ਇੱਕ ਦਿਨ ਮੱਝਾਂ ਚੁਗਣ ਛੱਡ ਕੇ ਆਪ ਖੇਡਦੇ ਸੀ। ਸਾਰੇ ਖੇਡਦੇ ਹੋਏ ਕਹਿੰਦੇ ਕਿ ਚੱਲੋ ਆਪਾਂ ਰੇਤ ਵਿੱਚ ਦੱਬਣ ਵਾਲੀ ਖੇਡ ਖੇਡਦੇ ਹਾਂ। ਸਭ ਤੋਂ ਜੋ ਵੱਡਾ ਹੈ ਉਸ ਦੀ ਵਾਰੀ ਸਭ ਤੋਂ ਪਹਿਲਾਂ ਖੇਡਦੀ ਹੋਵੇਗੀ। ਇੱਕ ਜਣੇ ਨੂੰ ਬਾਕੀ ਸਾਰੇ ਗੋਡਿਆਂ ਤੱਕ ਰੇਤ ਵਿੱਚ ਦੱਬਣਗੇ ਤੇ ਉਸ ਤੋਂ ਉਹ ਆਪਣੇ ਜ਼ੋਰ ਨਾਲ ਬਾਹਰ ਆਵੇਗਾ। ਰੇਤ ਤੋਂ ਖੇਡ ਸ਼ੁਰੂ ਹੋਈ। ਸਭ ਆਪਣੀ ਆਪਣੀ ਵਾਰੀ ਮੁਤਾਬਕ ਖੇਡਦੇ ਰਹੇ। ਧੰਨ ਕੌਰ ਦਾ ਪੁੱਤਰ ਵੀ ਸਭ ਤੋਂ ਛੋਟਾ ਸੀ। ਉਸ ਦੀ ਵਾਰੀ ਸਭ ਤੋਂ ਬਾਅਦ ਵਿੱਚ ਆਈ ਤੇ ਆਪਣੀ ਵਾਰੀ ਮੁਤਾਬਕ ਉਹ ਵੀ ਖੜ੍ਹਾ ਕਰ ਦਿੱਤਾ ਗਿਆ। ਗੋਡਿਆਂ ਤੱਕ ਰੇਤ ਪਾਉਣ ਤੋਂ ਬਾਅਦ ਉਸ ਦੇ ਹੱਥ ਵੀ ਰੇਤ ਵਿੱਚ ਦੱਬ ਦਿੱਤੇ ਗਏ ਕਿ ਤੂੰ ਤਾਂ ਮਾਂ ਦਾ ਸ਼ੇਰ ਪੁੱਤਰ ਹੈ, ਤੂੰ ਤਾਂ ਬਾਹਰ ਆ ਹੀ ਜਾਵੇਂਗਾ। ਉਸ ਨੂੰ ਗੱਲਾਂ ਵਿੱਚ ਲਾ ਕੇ ਉਸ ਨੂੰ ਹੱਥ ਤੱਕ ਦੱਬਣ ਉਪਰੰਤ ਸਾਰਿਆਂ ਨੇ ਮਿਲ ਕੇ ਫਟਾਫਟ ਉੱਪਰ ਹੋਰ ਰੇਤਾ ਪਾਉਣਾ ਸ਼ੁਰੂ ਕਰ ਦਿੱਤਾ। ਉਹ ਰੌਲਾ ਪਾਈ ਜਾਵੇ, ਪਰ ਉਸ ਦੀ ਪੇਸ਼ ਹੁਣ ਕੋਈ ਨਹੀਂ ਸੀ ਝੱਲ ਸਕਦੀ। ਉਹਨਾਂ ਨੇ ਉਸ ਦੀ ਗਰਦਨ ਤੋਂ ਉੱਪਰ ਤੱਕ ਉਸ ਨੂੰ ਰੇਤ ਵਿੱਚ ਦੱਬ ਦਿੱਤਾ। ਹੁਣ ਸਿਰ ਉੱਪਰ ਮਿੱਟੀ ਰੇਤ ਪਾਉਣੀ ਸ਼ੁਰੂ ਕਰ ਦਿੱਤੀ। ਉਹ ਚੀਕਾਂ ਮਾਰ ਰਿਹਾ ਸੀ, ਪਰ ਉਹ ਕੋਈ ਨਹੀਂ ਸੀ ਸੁਣਦੇ। ਅੱਧਾ ਮੂੰਹ ਰੇਤ ਦੇ ਅੰਦਰ ਤੱਕ ਢੱਕ ਦਿੱਤਾ ਗਿਆ ਅਤੇ ਆਪ ਛਾਲਾਂ ਮਾਰਨ ਲੱਗੇ। ਇੰਨੇ ਚਿਰ ਨੂੰ ਕੋਈ ਸਾਧੂ ਨਦੀ ਦੇ ਵਿੱਚ ਰਾਹ ਨੂੰ ਲੰਘਦਾ ਹੋਇਆ ਆਇਆ। ਉਹਨਾਂ ਕੋਲ ਆ ਕੇ ਕਹਿਣ ਲੱਗਾ, ਜਾਂ ਇਹ ਕਹਿ ਲਵੋ ਕਿ ਰੱਬ ਦਾ ਰੂਪ ਹੀ ਸੀ ਜੋ ਉਸ ਨੂੰ ਬਚਾਉਣ ਲਈ ਆਇਆ ਸੀ। ਸਾਧੂ ਨੂੰ ਦੇਖਦੇ ਹੀ ਬਾਕੀ ਸਾਰੇ ਭੱਜ ਗਏ। ਸਾਧ ਨੇ ਉਸ ਨੂੰ ਰੇਤ ਵਿੱਚੋਂ ਕੱਢ ਕੇ ਉਸ ਦੇ ਘਰ ਤੱਕ ਛੱਡਿਆ ਤੇ ਧੰਨ ਕੌਰ ਨੂੰ ਸਾਰੀ ਗੱਲ ਦੱਸੀ ਅਤੇ ਅੱਗੇ ਤੋਂ ਖਿਆਲ ਰੱਖਣ ਤੇ ਰੱਬ 'ਤੇ ਭਰੋਸਾ ਰੱਖਣ ਲਈ ਕਿਹਾ ਅਤੇ ਅਸ਼ੀਰਵਾਦ ਦਿੱਤਾ ਕਿ ਇੱਕ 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 ਤੋਂ 21 ਹੋਣਗੇ, ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੈ। ਬਾਅਦ ਵਿੱਚ ਮਾਂ ਨੂੰ ਸਾਰੀ ਕਹਾਣੀ ਦੱਸਦਾ ਹੈ, ਜਿਸ ਨੂੰ ਸੁਣ ਕੇ ਧੰਨ ਕੌਰ ਨੂੰ ਸ਼ਰੀਕਾਂ ਦੀ ਮਨਸ਼ਾ ਦਾ ਪਤਾ ਲੱਗ ਜਾਂਦਾ ਹੈ ਅਤੇ ਉਹ ਹੁਣ ਕੋਈ ਹੋਰ ਮੌਕਾ ਨਹੀਂ ਦੇਣਾ ਚਾਹੁੰਦੀ ਸੀ। ਹੁਣ ਧੰਨ ਕੌਰ ਨੂੰ ਪੁੱਤ ਦੀ ਫਿਕਰ ਹੋਣ ਲੱਗੀ ਸੀ ਤੇ ਨਾ ਉਹ ਉਸ ਨੂੰ ਬਾਹਰ ਭੇਜ ਸਕਦੀ ਸੀ ਅਤੇ ਨਾ ਹੀ ਅੰਦਰ ਗੁਜ਼ਾਰਾ ਸੀ। 5-7 ਦਿਨ ਤਾਂ ਔਖੇ ਸੌਖੇ ਕੱਢੇ। ਪਿੰਡ ਦੇ ਇੱਕ ਇੱਕ ਦੋ ਦੋ ਘਰ ਸੀ ਜਿਹੜੇ ਉਹਨਾਂ ਦੇ ਮਦਦਗਾਰ ਸੀ। ਉਹੀ ਮੱਝਾਂ ਨੂੰ ਕੱਖ ਕੰਡਾ ਲਿਆ ਕੇ ਦੇ ਦਿੰਦੇ ਸੀ। ਪਰ ਸ਼ਰੀਕੇ ਵਾਲੇ ਉਹਨਾਂ ਨੂੰ ਵੀ ਚੰਗਾ ਮਾੜਾ ਬੋਲਦੇ ਕਿ ਅਸੀਂ ਹੈਗੇ ਹਾਂ ਤੇ ਤੁਸੀਂ ਕਿਉਂ ਦਖਲਅੰਦਾਜ਼ੀ ਕਰਦੇ ਹੋ। ਅਤੇ ਧੰਨ ਕੌਰ ਵੀ ਲੋਕਾਂ ਦੀਆਂ ਗੱਲਾਂ ਸੁਣਨ ਤੋਂ ਡਰਦੀ ਸੀ। ਆਪ ਉਹਨਾਂ ਦੀ ਜ਼ਿਆਦਾ ਕੋਈ ਗੱਲ ਜਾਂ ਕੰਮ ਨਹੀਂ ਸੀ ਕਰਨਾ ਚਾਹੁੰਦੀ। 2 ਦਿਨਾਂ ਬਾਅਦ ਆਪਣੇ ਪੁੱਤਰ ਨੂੰ ਲੈ ਕੇ ਪੇਕੇ ਤੁਰ ਗਈ। ਉਹਨਾਂ ਵੇਲਿਆਂ 'ਚ ਆਵਾਜਾਈ ਦੇ ਸਾਧਨਾਂ ਦੀ ਘਾਟ ਸੀ। ਗੱਡੇ ਰੇਹੜੇ ਹੀ ਸੀ ਆਵਾਜਾਈ ਲਈ। ਧੰਨ ਕੌਰ ਕੋਲ ਗੱਡਾ ਤਾਂ ਹੈ ਹੀ ਸੀ, ਪਰ ਚਲਾਉਣ ਵਾਲਾ ਨਹੀਂ ਸੀ ਕੋਈ। ਪੁੱਤ ਨਿਆਣਾ ਸੀ ਹਲੇ। ਉਸ ਕੋਲ ਪੈਦਲ ਜਾਣ ਤੋਂ ਬਿਨਾਂ ਕੋਈ ਹੋਰ ਚਾਰਾ ਵੀ ਨਹੀਂ ਸੀ।
ਮੱਝਾਂ ਦੇ ਪੱਠੇ ਪਾਣੀ ਇੰਤਜ਼ਾਮ ਕਰਕੇ ਅਤੇ ਮੱਝਾਂ ਨੂੰ ਵਿਹੜੇ ਵਿੱਚ ਖੁੱਲ੍ਹਾ ਛੱਡ ਦਿੱਤਾ ਅਤੇ ਮੂੰਹ ਹਨੇਰੇ ਹੀ ਤੁਰ ਪਈ। ਆਪਣੇ ਘਰ ਵਾਲੇ ਦੇ ਕੱਪੜੇ ਪਾ ਕੇ, ਸਿਰ 'ਤੇ ਪੱਗ ਬੰਨ੍ਹ ਕੇ, ਉੱਪਰ ਖੇਸ ਦੀ ਬੁੱਕਲ ਮਾਰ ਕੇ, ਛਮਾਂ ਵਾਲੀ ਡਾਂਗ ਹੱਥ ਵਿੱਚ ਫੜ ਕੇ, ਤਾਂ ਕਿ ਕਿਸੇ ਨੂੰ ਰਾਹ ਜਾਂਦੇ ਨੂੰ ਇਹ ਨਾ ਪਤਾ ਲੱਗ ਸਕੇ ਕਿ ਕੋਈ ਤੀਵੀਂ ਜਾਂਦੀ ਹੈ, ਰਾਤ ਵੇਲੇ ਕਿਸ ਵੇਲੇ ਕਿੱਧਰ ਜਾਂਦੀ ਹੈ। ਪੂਰੀ ਰਾਤ ਮਾਂ ਪੁੱਤ ਤੁਰੀ ਜਾਂਦੇ ਤੇ ਤੜਕੇ ਜਿਹੇ ਰਾਹ ਵਿੱਚ ਕਿਸੇ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਆਵਾਜ਼ ਆਈ ਤੇ ਥੋੜ੍ਹਾ ਰੁਕ ਕੇ ਆਰਾਮ ਕੀਤਾ। ਚਾਹ ਪਾਣੀ ਛਕ ਕੇ ਅਗਲੇ ਰਾਹ ਪੈ ਗਈ। ਦੂਜੇ ਪਹਿਰ ਤੱਕ ਪੇਕੇ ਘਰ ਉੱਪੜ ਗਈ। ਧੰਨ ਕੌਰ ਦੇ ਭਰਾ ਭਰਜਾਈਆਂ ਉਸ ਨੂੰ ਇਸ ਤਰ੍ਹਾਂ ਆਈ ਨੂੰ ਦੇਖ ਕੇ ਹੈਰਾਨ ਪਰੇਸ਼ਾਨ ਕਿ ਭੈਣੇ, ਨਿੱਕੇ ਨਿਆਣੇ ਨੂੰ ਲੈ ਕੇ ਰਾਤ ਦੇ ਵੇਲੇ ਪੈਦਲ ਦਾ ਪੈਂਡਾ ਤੈਅ ਕਰਕੇ ਕੱਲੀ ਕਹਿਰੀ ਆਈ ਐਂ, ਸਾਨੂੰ ਸੱਦ ਲਿਆ ਹੁੰਦਾ, ਅਸੀਂ ਆ ਜਾਂਦੇ। ਧੰਨ ਕੌਰ ਨੇ ਕਿਹਾ ਕਿ ਭਰਾਵਾ, ਕਦੋਂ ਤੱਕ ਸੁਨੇਹਾ ਆਉਂਦਾ, ਕਦੋਂ ਤੱਕ ਤੁਸੀਂ ਉੱਪੜਦੇ, ਨਾਲੇ ਇਹ ਤਾਂ ਹੁਣ ਜ਼ਿੰਦਗੀ ਭਰ ਦਾ ਕੰਮ ਹੈ, ਹੁਣ ਤਾਂ ਮੈਨੂੰ ਜੈ ਸਿੰਘ ਬਣਨਾ ਹੀ ਪੈਣਾ ਹੈ, ਜਦੋਂ ਤੱਕ ਮੇਰਾ ਪੁੱਤ ਆਪਣਾ ਕੰਮ-ਕਾਜ ਕਰਨ ਜੋਗਾ ਨਹੀਂ ਹੁੰਦਾ। ਧੰਨ ਕੌਰ ਸਾਰੀ ਕਹਾਣੀ ਦੱਸਦੀ ਹੈ ਕਿ ਕਿਵੇਂ ਉਸਦੇ ਸ਼ਰੀਕਾਂ ਨੇ ਦੋ ਵਾਰ ਉਸਦੇ ਪੁੱਤਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜ਼ਮੀਨ ਹਥਿਆਉਣ ਦੀ ਖਾਤਰ। ਭਰਾਵਾਂ ਨੂੰ ਵੀ ਉਹਨਾਂ ਦੀ ਫਿਕਰ ਹੋ ਗਈ ਕਿ ਕਿਵੇਂ ਕੀਤਾ ਜਾਵੇ ਅਤੇ ਉਹ ਉਸ ਨੂੰ, ਉਸਦੇ ਪੁੱਤ ਨੂੰ ਜਵਾਨ ਹੋਣ ਤੱਕ ਉਹਨਾਂ ਕੋਲ ਹੀ ਰਹਿਣ ਦੀ ਸਲਾਹ ਦਿੰਦੇ ਨੇ। ਜ਼ਮੀਨ ਤਾਂ ਪਹਿਲਾਂ ਹੀ ਵਾਹੀ ਵਟਾਈ 'ਤੇ ਹੀ ਸੀ ਸ਼ਰੀਕਾਂ ਕੋਲ, ਜਿੰਨਾ ਕੁ ਜੀਅ ਕਰਦਾ ਸੀ ਅਨਾਜ ਫੱਕਾ ਦੇ ਜਾਂਦੇ ਸੀ, ਪਰ ਧੰਨ ਕੌਰ ਹੁਣ ਪਿਓ ਦੇ ਘਰ ਲਈ ਬਿਲਕੁਲ ਵੀ ਨਹੀਂ ਸੀ ਤਿਆਰ। ਉਹ ਭਰਾਵਾਂ ਨੂੰ 2-4 ਦਿਨ ਲਈ ਆਪਣੇ ਨਾਲ ਲੈ ਕੇ ਜਾਣ ਲਈ ਕਹਿੰਦੀ ਹੈ ਕਿ ਮੇਰੇ ਰਾਸ਼ਨ ਪਾਣੀ ਅਤੇ ਮੱਝਾਂ ਲਈ ਕੱਖਾਂ ਦਾ ਕੁਝ ਦਿਨਾਂ ਤੱਕ ਇੰਤਜ਼ਾਮ ਕਰਕੇ ਜਾ ਕੇ ਵਾਪਸ ਆ ਜਾਓ ਅਤੇ ਮੈਂ ਅੱਜ ਰਾਤ ਨੂੰ ਹੀ ਵਾਪਸ ਤੁਰਨਾ ਹੈ ਕਿ ਕੱਲ੍ਹ ਦੂਜੇ ਪਹਿਰ ਤੱਕ ਆਪਣੇ ਘਰ ਪਹੁੰਚ ਜਾਵਾਂਗੀ। ਭਰਾਵਾਂ ਨੇ ਪਿਓ ਨਾਲ ਗੱਲਬਾਤ ਕੀਤੀ ਅਤੇ ਇੱਕ ਭਰਾ ਨੂੰ ਧੰਨ ਕੌਰ ਦੇ ਨਾਲ ਜਾਣ ਲਈ ਕਿਹਾ ਅਤੇ ਦੂਜੇ ਨੂੰ 2-4 ਦਿਨਾਂ ਤੱਕ ਰਾਸ਼ਨ ਲੈ ਕੇ ਜਾਣ ਲਈ ਕਿਹਾ। ਰਾਤ ਦੇ ਖਾਣੇ ਤੋਂ ਬਾਅਦ ਹੀ ਤੁਰਨ ਦੀ ਤਿਆਰੀ ਕਰ ਲੈਂਦੇ ਹਨ ਅਤੇ ਕੁਝ ਜ਼ਰੂਰ ਘਰ ਦਾ ਸਮਾਨ ਵੀ ਗੱਡੇ 'ਤੇ ਰੱਖਿਆ ਅਤੇ ਤੁਰ ਪਏ। ਅੱਧੇ ਰਸਤੇ ਆਉਂਦੇ ਮੀਂਹ ਸ਼ੁਰੂ ਹੋ ਗਿਆ। ਉੱਪਰੋਂ ਠੰਡ ਦਾ ਮਹੀਨਾ ਸੀ। ਕੱਚੀਆਂ ਪਹੀਆਂ ਤੇ ਬਲਦਾਂ ਦਾ ਤੁਰਨਾ ਵੀ ਮੁਸ਼ਕਲ ਹੋ ਗਿਆ। ਰਸਤੇ ਪੈਂਦੇ ਪਿੰਡ ਦੀ ਧਰਮਸ਼ਾਲਾ ਵਿੱਚ ਰੁਕਣਾ ਪਿਆ। ਮੀਂਹ ਹਨੇਰੀ ਕਾਰਨ ਸਫ਼ਰ ਤੈਅ ਕਰਨਾ ਸੌਖਾ ਨਹੀਂ ਸੀ। ਧੰਨ ਕੌਰ ਨੂੰ ਘਰ ਦੀ ਛੱਤਾਂ ਅਤੇ ਖੁੱਲ੍ਹੇ ਛੱਡੇ ਪਸ਼ੂਆਂ ਦੀ ਫਿਕਰ ਹੋਣ ਲੱਗੀ ਸੀ। ਜਿਵੇਂ ਵੀ ਕਰਕੇ ਰਾਤ ਲੰਘੀ। ਤੜਕੇ ਮੀਂਹ ਰੁਕਦੇ ਹੀ ਫੇਰ ਚੱਲ ਪਏ। ਰਾਹ ਆਉਂਦੇ ਜਾਂਦੇ ਧੰਨ ਕੌਰ ਪੁੱਤਰ ਨੂੰ ਗੋਦੀ ਚੁੱਕ ਲੈਂਦੀ ਅਤੇ ਬੈਠੀ ਹੋਈ ਵਾਹਿਗੁਰੂ ਦੀ ਮਿਹਰ ਕਰੋ, ਵਾਹਿਗੁਰੂ ਜੀ ਮਿਹਰ ਕਰੋ, ਇਹ ਹੀ ਜਾਪ ਕਰੀ ਜਾ ਰਹੀ ਸੀ ਅਤੇ ਮੁੰਡਾ ਬੁਖਾਰ ਨਾਲ ਤਪ ਰਿਹਾ ਸੀ।
ਪੈਦਲ ਤੁਰਨ ਦੀ ਥਕਾਵਟ ਅਤੇ ਮੀਂਹ ਕਾਰਨ ਕਰਕੇ ਠੰਢ ਵੀ ਥੋੜ੍ਹੀ ਜਿਹੀ ਵਧ ਗਈ ਸੀ। ਤਾਂ ਉਹ ਨਿਆਣਾ ਹੀ ਸੀ, ਪਰ ਵਕਤ ਦੀ ਮਾਰ ਅਤੇ ਰੱਬ ਅੱਗੇ ਕਿਸ ਦਾ ਜ਼ੋਰ ਸੀ। ਤੇ ਜੈ ਸਿੰਘ ਅੱਜ ਹੁੰਦਾ ਤਾਂ ਮਾਂ ਪੁੱਤ ਨੂੰ ਹਨੇਰੀ ਮੀਂਹ ਦੀਆਂ ਰਾਤਾਂ ਵਿੱਚ ਰਾਹਾਂ ਵਿੱਚ ਨਾ ਰੁਲਣਾ ਪੈਂਦਾ। ਪੰਜ ਭਰਾਵਾਂ ਦੀ ਇਕੱਲੀ ਭੈਣ, ਪੇਕੇ ਘਰ ਵਿੱਚ ਲਾਡਾਂ ਚਾਵਾਂ ਨਾਲ ਪਾਲੀ ਹੋਈ ਨੂੰ ਜੈ ਸਿੰਘ ਮਗਰੋਂ ਛੋਟੀ ਉਮਰੇ ਹੀ ਮੁਸ਼ਕਲਾਂ ਦਾ ਵਾਸਤਾ ਪਾ ਗਿਆ। ਇਹੀ ਸੋਚਾਂ ਵਿੱਚ ਡੁੱਬੀ ਹੋਈ ਆਪਣੇ ਆਪ ਨਾਲ ਹੀ ਗੱਲਾਂ ਕਰਦੀ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਗੱਡਾ ਘਰ ਦੇ ਮੂਹਰੇ ਆਣ ਖਲੋਤਾ। ਸਾਰਿਆਂ ਨੂੰ ਕਹਾਣੀ ਕਿਸ ਤਰ੍ਹਾਂ ਲੱਗੀ ਜੀ? ਜ਼ਰੂਰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।